ਸਿੰਘ, ਪਿੰਡ ਚੰਦਭਾਨ ਵਿਖੇ ਮੌਜੂਦ ਹਾਂ ਅਸੀਂ, ਜਿੱਥੇ ਕਿ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ ਸੈਂਟਰ ਹੈ ਜਿਹੜਾ ਆਰਸੀਟੀ ਬੈਂਕ ਵੱਲੋਂ ਆ ਜਿਹੜਾ ਸਿਖਲਾਈ ਦਿੱਤੀ ਜਾ ਰਹੀ ਹੈ ਔਰਤਾਂ ਨੂੰ, ਜੋ ਪਿੰਡਾਂ ਦੇ ਵਿੱਚ ਔਰਤਾਂ ਨੇ, ਘਰਾਂ ਦੇ ਵਿੱਚ ਰਹਿੰਦੀਆਂ ਨੇ, ਕਿ ਉਹਨਾਂ ਨੂੰ ਬੁਟੀਕ ਦੇ ਰੁਜ਼ਗਾਰ ਦੇ ਲਈ ਆ ਜਿਹੜੇ ਵੱਖ-ਵੱਖ ਸਰਕਾਰ ਵੱਲੋਂ ਮੁਹੱਈਆ ਕਰਵਾਏ ਜਾ ਰਹੇ ਆ, ਤਾਂ ਸਿਖਲਾਈ ਦਿੱਤੀ ਜਾ ਰਹੀ ਹੈ। ਮੈਡਮ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ ਆਪਾਂ ਕਿੰਨੇ ਦਿਨ ਦੀ ਟ੍ਰੇਨਿੰਗ ਹੈ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਜਿਹੜਾ ਤੁਹਾਡੇ ਵੱਲੋਂ ਇਹ ਰੁਜ਼ਗਾਰ ਪੈਦਾ ਕੀਤਾ ਜਾ ਰਿਹਾ, ਇੱਥੇ ਬੈਂਕ ਵੱਲੋਂ ਤੁਹਾਨੂੰ ਭੇਜਿਆ ਗਿਆ, ਤਾਂ ਭੈਣਾਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ ਕੱਪੜਿਆਂ ਦੀ, ਤਾਂ ਕਿੰਨੇ ਸਮੇਂ ਦੀ ਟ੍ਰੇਨਿੰਗ ਹੈ ਇਹਨਾਂ ਦੀ?
ਇਹ ਸਰ ਸਾਡੀ 30 ਡੇ ਦੀ ਟ੍ਰੇਨਿੰਗ ਹੈ ਜੀ। ਇਹ ਚਹਿਲ ਪਿੰਡ ਦੇ ਵਿੱਚ ਸਾਡੀ ਬ੍ਰਾਂਚ ਹੈ ਜੀ ਬੈਂਕ ਵੱਲੋਂ, ਉਹਨਾਂ ਵੱਲੋਂ ਇਹ ਸਟਾਰਟ ਕੀਤਾ ਗਿਆ ਜੀ। ਸਾਡਾ 30 ਡੇ ਦਾ ਕੋਰਸ ਹੈ ਜੀ। ਇਹ ਬਿਲਕੁਲ ਫ੍ਰੀ ਕੋਰਸ ਹੈ ਜੀ ਸਾਡਾ ਇਹ। ਜੋ ਬੱਚੇ ਇੱਥੋਂ ਕੋਰਸ ਕਰਨਗੇ, ਸਾਡੇ ਕੋਲੋਂ 30 ਦਿਨ ਦੀ ਟ੍ਰੇਨਿੰਗ ਲੈਣਗੇ ਜੀ, ਉਹਨਾਂ ਨੂੰ ਅਸੀਂ ਇੱਕ ਸਰਟੀਫਿਕੇਟ ਦੇਵਾਂਗੇ ਜੀ। ਬੈਂਕ ਵੱਲੋਂ ਸਰਟੀਫਿਕੇਟ ਹੋਏਗਾ ਜੀ। ਆਰਸੈਟੀ ਦੇ ਥਰੂ ਅਸੀਂ ਖੋਲ੍ਹਿਆ ਜੀ ਇਹ ਸੈਂਟਰ, ਔਰ ਇਹਦਾ ਇਹਨਾਂ ਨੂੰ ਬੈਨੀਫਿਟ ਹੈ ਕਿ ਇਹ ਲੋਨ ਵਗੈਰਾ ਲੈ ਸਕਣਗੇ ਜੀ, ਅੱਗੇ ਆਪਣਾ ਕੰਮ ਤੋਰ ਸਕਣਗੇ, ਕਿ ਜਿਵੇਂ ਬੁਟੀਕ ਵਗੈਰਾ ਕਰਨੀ ਆ ਜਾਂ ਆਪਣਾ ਕੰਮ ਅੱਗੇ ਤੋਰਨਾ, ਇਹਨਾਂ ਨੂੰ ਲੋਨ ਵੀ ਪ੍ਰੋਵਾਈਡ ਹੋਏਗਾ।
ਜਿਹੜਾ ਇਹਨਾਂ ਨੂੰ ਲੋਨ ਦਿੱਤਾ ਜਾਵੇਗਾ ਬੈਂਕ ਦੇ ਜ਼ਰੀਏ, ਉਹ ਪੰਜਾਬ ਸਰਕਾਰ ਵੱਲੋਂ ਦਿੱਤਾ?
ਹਾਂਜੀ ਸਰ, ਉਹ ਪੰਜਾਬ ਸਰਕਾਰ ਵੱਲੋਂ ਜੀ, ਬੈਂਕ ਵੱਲੋਂ ਦਿੱਤਾ ਜਾਏਗਾ। ਜਿਹੜੇ ਸਾਡੇ ਬੈਂਕ ਦੀ ਸੰਸਥਾ ਜੀ, ਉਹਨਾਂ ਵੱਲੋਂ ਇਹ ਦਿੱਤਾ ਜਾਏਗਾ ਜੀ ਇਹਨਾਂ ਨੂੰ ਲੋਨ, ਅਤੇ ਛੋਟੀ ਕਿਸ਼ਤ ਜਿਵੇਂ ਲੈਂਦੇ ਜੀ ਮੰਥਲੀ, ਤੋਂ ਵਧੀਆ ਇਹ ਆਪਣਾ ਕੰਮ ਤੋਰ ਸਕਦੀਆਂ ਨੇ ਕੁੜੀਆਂ, ਵਧੀਆ ਰੁਜ਼ਗਾਰ ਪੈਦਾ ਕਰ ਸਕਦੀਆਂ ਨੇ।
ਜਿਵੇਂ ਇਹਨਾਂ ਨੇ ਟ੍ਰੇਨਿੰਗ ਲੈ ਲਈ, ਕਈ ਵਾਰ ਇਹ ਹੁੰਦਾ ਕਿ ਬੈਂਕਾਂ ਵਾਲੇ, ਜਿਵੇਂ ਤੁਹਾਡੀ ਆਰਸੀਟੀ ਬੈਂਕ ਆ, ਬੈਂਕ ਇਹਨਾਂ ਦਾ ਜਿਹੜਾ ਫਾਰਮ ਆ ਭਰ ਕੇ ਬੈਂਕ ਦੇ ਵਿੱਚ ਭੇਜਦੇ ਆ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਖਾਤੇ ਹੁੰਦੇ ਆ, ਉਹ ਇਹਨਾਂ ਦੇ ਲੋਨ ਨਹੀਂ ਕਰਦੇ, ਇਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ।
ਨਹੀਂ ਸਰ, ਇੱਥੇ ਕੋਈ ਵੀ ਦਿੱਕਤ ਨਹੀਂ ਆਏਗੀ। ਜੋ ਸਾਡੇ ਨਾਲ ਬੈਂਕ ਅਟੈਚ ਨੇ ਜੀ, ਉਹਨਾਂ ਨੇ ਹੀ, ਸਾਡੀ ਸੰਸਥਾ ਵਾਲਿਆਂ ਨੇ ਹੀ ਇਹਨਾਂ ਦਾ ਲੋਨ ਕਰਵਾ ਕੇ ਦੇਣਾ ਜੀ। ਔਰ ਲੱਖ ਲੱਖ ਰੁਪਏ ਤੱਕ ਇਹਨਾਂ ਦਾ ਲੋਨ ਹੁੰਦਾ ਜੀ। ਪਹਿਲਾਂ 50 ਦਾ ਕਰ ਦਿੰਦੇ, 50,000 ਦਾ, ਫਿਰ ਲੱਖ ਦਾ ਵੀ ਹੋ ਜਾਂਦਾ ਜੀ, ਕਿ ਜੋ ਬੱਚੇ ਆਪਣੇ ਪੈਰਾਂ ਸਿਰ ਖੜ੍ਹੇ ਹੋ ਸਕਣ ਜੀ, ਸਟਿਚਿੰਗ ਦਾ ਕੰਮ ਕਰਕੇ ਆਪਣਾ, ਕਿ ਆਪਣੇ ਪੈਰਾਂ ਸਿਰ ਖੜ੍ਹੇ ਹੋ ਸਕਣ ਜੀ।
ਇੱਥੇ ਜਿਹੜਾ ਤੁਹਾਡੇ ਵੱਲੋਂ ਕੋਰਸ ਕਰਵਾਇਆ ਜਾ ਰਿਹਾ, ਉਹ ਸਿਰਫ ਇਕੱਲਾ ਕਟਾਈ ਸਿਲਾਈ ਦਾ, ਸਿਰਫ ਕੱਪੜਿਆਂ ਦਾ ਇਸ ਜਾਂ ਹੋਰ ਵੀ ਕੋਰਸ?
ਹਾਂਜੀ, ਹੋਰ ਵੀ ਬਹੁਤ ਸਾਰੇ ਕੋਰਸ ਨੇ ਜੀ ਸਾਡੇ, ਕਿ ਜਿਵੇਂ ਕੰਪਿਊਟਰ ਦਾ ਵੀ ਕਰਵਾਉਂਦੇ ਹਾਂ ਜੀ ਅਸੀਂ, ਡੇਅਰੀ ਫਾਰਮਿੰਗ ਦਾ ਜੀ ਬੱਚਿਆਂ ਲਈ, ਔਰ ਸਿਲਾਈ ਕਟਾਈ ਦਾ, ਪਾਰਲਰ ਦਾ, ਅਤੇ ਹੋਰ ਕਾਫੀ ਕੋਰਸ ਹੈਗੇ ਆ ਜੀ ਸਾਡੇ ਕੋਲ।
ਜਿੰਨੇ ਤੁਸੀਂ ਲੋਨਾਂ ਦੇ ਜਿੰਨੇ ਕੋਰਸਾਂ ਦੇ ਨਾਮ ਗਿਣਾਏ ਆ, ਸਾਰਿਆਂ 'ਤੇ ਲੋਨ ਮਿਲ ਜਾਂਦਾ?
ਹਾਂਜੀ, ਸਾਰਿਆਂ 'ਤੇ ਲੋਨ ਮਿਲ ਜਾਂਦਾ ਜੀ। ਸਾਰੇ ਫ੍ਰੀ ਨੇ ਜੀ ਸਾਡੇ ਵੱਲੋਂ ਕੋਰਸ।
ਜਿਹੜਾ ਇਹਨਾਂ ਨੂੰ ਲੋਨ ਦਿੱਤਾ ਜਾਵੇਗਾ, ਉਹਦੇ ਉੱਪਰ ਸਬਸਿਡੀ ਵੀ ਹੈ?
ਨਹੀਂ ਸਰ, ਇਹ ਨਹੀਂ, ਸਬਸਿਡੀ ਨਹੀਂ ਹੈਗੀ ਜੀ ਕੋਈ।
ਜੀ।
ਹਾਂਜੀ।
ਸਬਸਿਡੀ ਨਹੀਂ ਹੈਗੀ, ਪਰ ਇਹਨਾਂ ਦਾ ਜਿਹੜਾ ਕੋਰਸ ਤੁਸੀਂ ਕਰਵਾ ਰਹੇ ਹੋ ਹੁਣ, ਕਿੰਨੇ ਜਿਹੜੇ ਤੁਹਾਡੇ ਕੋਲ ਇਸ ਟਾਈਮ ਭੈਣਾਂ ਨੇ ਜਿਹੜੀਆਂ ਕਟਾਈ ਸਿਲਾਈ ਦਾ ਕੰਮ?
ਹਾਂਜੀ, ਸਾਡੇ ਕੋਲ 35 ਬੱਚੇ ਆ ਜੀ ਇਸ ਟਾਈਮ।
ਸਿਰਫ 35 ਬੱਚਿਆਂ ਦਾ ਬੈਚ ਹੀ ਚਲਾ ਰਹੇ ਹੋ ਜਾਂ ਵੱਧ ਵੀ ਬੱਚੇ ਆ ਸਕਦੇ?
ਨਹੀਂ ਸਰ, 35 ਦਾ ਬੈਚ ਅਸੀਂ ਚਲਾਵਾਂਗੇ, ਫਿਰ ਅਸੀਂ ਹੋਰ ਵੀ ਬੈਚ, ਜਦੋਂ ਬੱਚੇ ਇਕੱਠੇ ਹੋ ਜਾਂਦੇ ਇਸੇ ਪਿੰਡ ਦੇ ਵਿੱਚੋਂ ਹੋਰ ਬੱਚੇ ਹੋਣਗੇ ਜੀ, ਫਿਰ ਅਸੀਂ ਇਹਨਾਂ ਦੀ ਹੋਰ ਅਲੱਗ ਤੋਂ ਟ੍ਰੇਨਿੰਗ ਫਿਰ ਲਾਵਾਂਗੇ ਜੀ ਅਸੀਂ। 35 35 ਦਾ, ਹਾਂਜੀ, 35।
ਤੁਸੀਂ ਇੱਥੇ ਕੋਰਸ ਕਰਵਾ ਰਹੇ ਹੋ, ਪਿੰਡ ਦੇ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਹਾਂਜੀ, ਬਹੁਤ ਸਹਿਯੋਗ ਹੈ ਜੀ ਸਾਨੂੰ ਸਾਰੇ ਪਿੰਡ ਦਾ ਔਰ ਬੀਬੀਆਂ ਦਾ ਬੜਾ ਸਹਿਯੋਗ ਹੈ ਜੀ ਸਾਨੂੰ। ਔਰ ਜਿਹੜੇ ਸਾਡੇ ਸਟੂਡੈਂਟ ਨੇ ਵਧੀਆ ਨੇਗੇ, ਵਧੀਆ ਕੰਮ ਕਰਦੇ ਆ ਔਰ ਇਹਨਾਂ ਦੇ ਸਹਿਯੋਗ ਨਾਲ ਹੀ ਸਾਡੀ ਕਲਾਸ ਚੱਲ ਰਹੀ ਹੈ ਜੀ, ਪਿੰਡ ਦੇ ਸਹਿਯੋਗ ਨਾਲ ਜੀ। ਹਾਂਜੀ।
ਸਟਾਰਟਿੰਗ ਕਰਦੇ ਹੋ ਤੁਸੀਂ, ਉਦੋਂ ਦਿੱਕਤ ਆਈ ਹੋਣੀ ਹੈ ਕਿ ਘੱਟ ਲੋਕ ਆਉਂਦੇ ਹੋਣੇ?
ਨਹੀਂ ਸਰ, ਸਾਡੇ ਕੋਲ ਕਾਫੀ ਬੱਚੇ ਆਏ ਹੋਏ ਸੀ ਜੀ। ਹਾਂਜੀ, ਇਹ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਹਾਂਜੀ, ਅਸੀਂ ਬੈਚ ਪਹਿਲਾਂ ਹੀ ਤਿਆਰ ਕਰ ਲੈਂਦੇ ਜੀ, 35, 40 40 ਬੱਚੇ ਸਾਡੇ ਕੋਲ ਆ ਜਾਂਦੇ ਆ ਜੀ। ਫਿਰ ਜਦੋਂ ਸਾਡੇ ਕੋਲ ਬੱਚੇ ਵੱਧ ਹੋ ਜਾਣ, ਫਿਰ ਅਸੀਂ ਦੂਜਾ ਬੈਚ ਤਿਆਰ ਕਰ ਲੈਂਦੇ ਹਾਂ ਜੀ ਅਸੀਂ। ਹਾਂਜੀ, ਦੂਜਾ ਮਹੀਨਾ ਫਿਰ ਅਸੀਂ ਲਗਾ ਲੈਂਦੇ ਹਾਂ ਜੀ ਇਹਨਾਂ 'ਤੇ।
ਕਿਵੇਂ ਇਹਨਾਂ ਦੀ ਤੁਸੀਂ ਜਿਹੜਾ ਇਹਨਾਂ ਨੂੰ ਸਿਖਾ ਰਹੇ ਹੋ, ਪ੍ਰੈਕਟੀਕਲੀ ਸਿਖਾ ਰਹੇ ਹੋ ਜਾਂ ਸਿੱਧਾ ਜਿਵੇਂ ਕਿ ਕੱਪੜੇ ਲੈ ਕੇ ਇਹ ਆਉਂਦੇ ਆ, ਫਿਰ ਉਹਦੇ ਤੋਂ ਜਾ ਕੇ ਸਿੱਖਦੇ ਆ?
ਨਹੀਂ ਨਹੀਂ ਸਰ, ਅਸੀਂ ਇੱਥੇ ਹੀ ਕਟਿੰਗ ਹੈ, ਸਾਡੇ ਵੱਲੋਂ, ਸਾਡੀ ਆਰਸੈਟੀ ਵੱਲੋਂ ਕੱਪੜਾ ਆਉਂਦਾ ਜੀ, ਕੱਪੜਾ ਵੀ ਅਸੀਂ ਆਪਣੇ ਵੱਲੋਂ ਦਿੰਦੇ ਹਾਂ ਜੀ, ਬਾਕੀ ਮਟੀਰੀਅਲ ਵੀ ਸਾਡਾ ਆਪਣਾ ਹੁੰਦਾ ਜੀ, ਫਿਰ ਅਸੀਂ ਉਹ 'ਤੇ ਸਿਖਾਉਂਦੇ ਹਾਂ ਜੀ ਇਹਨਾਂ ਨੂੰ। ਹਾਂਜੀ।
ਤਾਂ ਅਸੀਂ ਭੈਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੀਆਂ ਭੈਣਾਂ ਇੱਥੇ ਸਿੱਖਣ ਵਾਸਤੇ ਆਉਂਦੀਆਂ ਨੇ ਕਿ ਰੁਜ਼ਗਾਰ ਆ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ, ਤਾਂ ਕਿਵੇਂ ਇਹ ਸਾਰਾ ਰੁਜ਼ਗਾਰ ਆ ਜਿਹੜਾ ਚੰਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ। ਗੱਲਬਾਤ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਜੀ, ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ ਪਹਿਲਾਂ ਤਾਂ?
ਜੀ, ਇਹ ਬਹੁਤ ਵਧੀਆ ਉਪਰਾਲਾ ਹੈ। ਜੋ ਬੇਰੁਜ਼ਗਾਰ ਔਰਤਾਂ ਨੇ, ਉਹਨਾਂ ਵਾਸਤੇ ਬਹੁਤ ਵਧੀਆ ਵੀ ਬੈਨੀਫਿਟ ਚੀਜ਼ ਆ। ਜਿਵੇਂ ਕਿ ਇੱਕ ਮਹੀਨੇ ਦਾ ਕੋਰਸ ਆ, ਇਹਦੇ ਵਿੱਚ ਸਰਟੀਫਿਕੇਟ ਬਣਦਾ ਸਰਕਾਰੀ, ਵੀ ਜੋ ਵੀ ਬੇਰੁਜ਼ਗਾਰ ਆਪਦਾ ਕੰਮਕਾਰ ਸ਼ੁਰੂ ਕਰਨਾ ਚਾਹੁੰਦੀਆਂ ਨੇ, ਵੀ ਉਹ ਲੋਨ ਵੀ ਲੈ ਸਕਦੀਆਂ ਬੈਂਕ ਤੋਂ, ਵੀ ਆਪਣਾ ਕੰਮਕਾਰ ਸ਼ੁਰੂ ਕਰ ਸਕਦੀਆਂ, ਵੀ ਬਹੁਤ ਵਧੀਆ ਗੱਲ ਆ। ਸਾਡੇ ਪਿੰਡ ਵਿੱਚ ਆਏ ਆ ਮੈਡਮ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਜਿਨ੍ਹਾਂ ਨੂੰ ਨਹੀਂ ਵੱਲ ਆਉਂਦਾ ਸੀ, ਸਾਨੂੰ ਇੰਨਾ ਪਤਾ ਵੀ 5 ਦਿਨਾਂ ਦੇ ਵਿੱਚ ਅਸੀਂ ਟ੍ਰਾਇਲ ਹੋ ਚੁੱਕੇ ਹਾਂ। ਹਾਂਜੀ, ਹਜੇ ਸਾਡੇ 25 ਦਿਨ ਬਾਕੀ ਨੇ ਤੇ ਵੀ ਸਾਨੂੰ ਬਹੁਤ ਵਧੀਆ ਲੱਗਿਆ। ਹਾਂਜੀ।
ਪਿੰਡਾਂ ਦੇ ਵਿੱਚ ਰੁਜ਼ਗਾਰ ਆ ਰਿਹਾ, ਭੈਣਾਂ ਜਿਹੜੀਆਂ 30 ਤੋਂ 35 ਆ ਜਿਹੜੀਆਂ ਸਿੱਖ ਰਹੀਆਂ ਨੇ, ਤਾਂ ਪਹਿਲਾਂ ਇਹ ਹੁੰਦਾ ਸੀ ਕਿ ਨਹੀਂ ਭੇਜਿਆ ਜਾਂਦਾ ਸੀ ਬਾਹਰ ਸਿੱਖਣ ਵਾਸਤੇ, ਹੁਣ ਪਿੰਡ ਦੇ ਵਿੱਚ ਆਇਆ, ਕਿਵੇਂ ਇਹ ਬਹੁਤ ਵਧੀਆ ਉਪਰਾਲਾ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ, ਜੋ ਇਹਨਾਂ ਨੇ ਕਰਿਆ ਉਪਰਾਲਾ ਬਹੁਤ ਵਧੀਆ। ਅੱਜ ਵਿੱਚ ਬੈਠੇ ਆ, ਸਾਨੂੰ ਆਪ ਨੂੰ ਹੀ ਲੱਗਦਾ ਵੀ ਵਧੀਆ ਕਰਕੇ ਅੱਜ ਬੈਠੇ ਹੋਏ ਆ। ਪਰਿਵਾਰ ਦੇ, ਘਰ ਦੇ ਬੰਦੇ ਵੀ ਭੇਜਦੇ ਆ ਵੀ ਤੁਸੀਂ ਸਿੱਖੋ ਵੱਲ, ਵੀ ਆਪਦੇ ਪੈਰਾਂ 'ਤੇ ਖੜ੍ਹੇ ਹੋਵੋ। ਜਿਵੇਂ ਹੁਣ ਦੇਖੋ ਨਰੇਗਾ ਦਾ ਕੰਮ ਕਰਦੀਆਂ ਨੇ ਔਰਤਾਂ, ਜੇ ਹੁਣ ਆਪਦਾ ਕੰਮ ਸ਼ੁਰੂ ਕਰਨਗੀਆਂ, ਕਮਾ ਕੇ ਖਾਣਗੀਆਂ, ਵੀ ਬਹੁਤ ਵਧੀਆ ਗੱਲ ਆ। ਹਾਂਜੀ।
ਬੈਂਕ ਵੱਲੋਂ ਵੀ ਲੋਨ ਦਿੱਤਾ ਜਾਵੇਗਾ ਕਿ
ਹਾਂਜੀ, ਇਹਨਾਂ ਦਾ ਲੋਨ ਜੀ ਵੀ ਲੱਖ ਰੁਪਏ ਤੋਂ ਸਟਾਰਟ ਆ, ਬਾਕੀ ਇਹਨਾਂ ਦੇ ਕੰਮਕਾਰ 'ਤੇ ਬੈਨੀਫਿਟ ਆ ਵੀ ਜਿੰਨਾ ਇਹ ਲੈਣਾ ਚਾਹੁੰਦੀਆਂ ਨੇ।